ਬਿਨਾਂ ਕਿਸੇ ਲੱਛਣ ਦੇ ਦਿਲ ਦੇ ਦੌਰੇ ਨੂੰ silent heart attack ਜਾਂ ਫਿਰ ਸਾਇਲੈਂਟ ਇਨਫਾਰਕਸ਼ਨ ਕਿਹਾ ਜਾਂਦਾ ਹੈ। ਇਸ ਦਾ ਜੋਖਮ ਔਰਤ ਜਾਂ ਫਿਰ ਸ਼ੂਗਰ ਤੋਂ ਪੀੜਤ ਲੋਕਾਂ ਦੇ ਵਿੱਚ ਵਧੇਰੇ ਦੇਖਿਆ ਗਿਆ ਹੈ। Heart attack ਦਾ ਨਾਮ ਸੁਣਦੇ ਹੀ ਛਾਤੀ ਵਿੱਚ ਦਰਦ ਸਭ ਤੋਂ ਪਹਿਲਾਂ ਆਮ ਸਮੱਸਿਆ ਮੰਨਿਆ ਜਾਂਦਾ ਹੈ, ਪਰ silent heart attack ਵਿੱਚ ਇਹ ਲੱਛਣ ਨਹੀਂ ਹੁੰਦੇ। Silent heart attack ਦੇ ਲੱਛਣ ਅਜਿਹੇ ਹੁੰਦੇ ਨੇ ਕਿ ਤੁਸੀਂ ਆਮ ਤੌਰ ਉੱਤੇ ਉਹਨਾਂ ਨੂੰ ਦਿਲ ਦੇ ਦੌਰੇ ਦੇ ਨਾਲ ਨਹੀਂ ਜੋੜਦੇ। ਤੁਹਾਨੂੰ ਸ਼ਾਇਦ ਪਤਾ ਵੀ ਨਾ ਹੋਵੇ ਕਿ ਤੁਹਾਨੂੰ ਦਿਲ ਦਾ ਦੌਰਾ ਪਿਆ ਹੈ ਤੇ silent heart attack ਦੇ ਲੱਛਣ ਤੁਹਾਨੂੰ ਅਜਿਹਾ ਮਹਿਸੂਸ ਕਰਵਾ ਸਕਦੇ ਨੇ ਜਿਵੇਂ ਤੁਹਾਨੂੰ ਫਲੂ। ਅਜਿਹੇ ਮਾਮਲਿਆਂ ਵਿੱਚ ਮਰੀਜ਼ ਅਕਸਰ ਬਹੁਤ ਥਕਾਵਟ, ਬਦਹਜ਼ਮੀ ਅਤੇ ਚੱਕਰ ਆਉਣ ਆਦਿ ਵੀ ਸ਼ਾਮਲ ਨੇ। ਹੁਣ ਸਵਾਲ ਇਹ ਹੈ ਕਿ silent heart attack ਕਿਉਂ ਆਉਂਦਾ ਹੈ? ਸਿਹਤ ਮਾਹਰਾਂ ਦਾ ਕਹਿਣਾ ਹੈ ਕਿ ਕੋਰੋਨਰੀ ਆਰਟਰੀ ਬਿਮਾਰੀ ਇਸ ਸਮੱਸਿਆ ਦੀ ਜੜ੍ਹ ਹੈ। ਆਮ ਤੌਰ ਉੱਤੇ ਉੱਚ ਕੋਲੇਸਟ੍ਰੋਲ ਤੋਂ ਪੀੜਤ ਲੋਕਾਂ ਨੂੰ ਵਧੇਰੇ ਜ਼ੋਖਮ ਹੁੰਦਾ ਹੈ। ਕੋਲੇਸਟ੍ਰੋਲ ਤੁਹਾਡੀਆਂ ਕੋਰੋਨਰੀ ਆਰਟਰੀਜ਼ ਦੇ ਵਿੱਚ ਜਮ੍ਹਾਂ ਹੋ ਜਾਂਦਾ ਹੈ, ਜਿਸ ਦੇ ਨਾਲ ਤੁਹਾਡੇ ਦਿਲ ਦੀਆਂ ਮਾਸਪੇਸ਼ੀਆਂ ਵਿੱਚ ਖੂਨ ਦਾ ਸੰਚਾਰ ਘੱਟ ਹੋ ਜਾਂਦਾ ਹੈ। ਇਹ ਖੂਨ ਦੇ ਧੱਬੇ ਬਣਨ ਦਾ ਵੀ ਖਤਰਾ ਬਣਾਉਂਦਾ ਹੈ, ਜਿਸ ਦੇ ਨਾਲ ਆਕਸੀਜਨ ਵਾਲੇ ਖੂਨ ਦਾ ਪ੍ਰਵਾਹ ਵੀ ਰੁਕ ਜਾਂਦਾ ਹੈ ਅਤੇ ਦਿਲ ਦੇ ਸੈੱਲ ਮਰ ਜਾਂਦੇ ਨੇ। ਡਾਕਟਰਾਂ ਦਾ ਕਹਿਣਾ ਹੈ ਕਿ silent heart attack ਦੇ ਕਈ ਹੋਰ ਜੋਖਮ ਕਾਰਨ ਵੀ ਹੋ ਸਕਦੇ ਨੇ। ਜੇਕਰ ਤੁਹਾਨੂੰ ਵੀ ਅਜਿਹੀ ਕੋਈ ਸਮੱਸਿਆ ਹੈ ਤਾਂ ਸਾਵਧਾਨ ਰਹੋ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਹਾਈ ਬਲੱਡ ਪ੍ਰੈਸ਼ਰ ਜਾਂ ਫਿਰ ਹਾਈ ਕੋਲੇਸਟ੍ਰੋਲ ਦੀ ਸਮੱਸਿਆ ਹੈ ਤਾਂ ਵੀ ਸਾਵਧਾਨ ਰਹੋ ਅਤੇ ਡਾਕਟਰ ਦੀ ਸਲਾਹ ਲਵੋ।